ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਫਤਿਹ ਸਾਂਝ ਪਾਈਏ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਫਤਿਹ।
ਇਹ ਗੱਲ ਉਸ ਸਮੇਂ ਦੀ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਤੇ ਪਰੀਆਂ ਨੇ ਫੁੱਲ ਬਰਸਾਏ ਸਨ ਅਤੇ ਅ- ਗੁਰੂ ਸਾਹਿਬ ਦੇ ਬਚਪਨ ਵਿੱਚ ਕੀਤੇ ਚੋਜਾਂ ਨੂੰ ਸਾਡਾ Kavishri ਸਾਹਿਬ ਹੈ ਇਹ ਬਿਆਨ ਕਰਦਾ ਹੈ।
ਚੜਿਆ ਸੂਰਜ ਸੱਚ ਦਾ ਸੀ ਵਿੱਚ ਤਲਵੰਡੀ, ਭਾਜੜ ਪੈ ਗਈ ਵੇਖ ਕੇ ਸੀ ਸਾਧ ਪਖੰਡੀ।
ਓ ਰੂਪ ਰੱਬ ਦਾ ਹੈ ਪ੍ਰੇਮ ਪੁਜਾਰੀ, ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਅਕਾਲ ਪੁਰਖ ਨੇ ਸੁਣ ਲਈਆਂ ਧਰਤੀ ਦੀਆਂ ਕੂਕਾਂ, ਚੱਲਦੇ ਤੀਰ ਸੀ ਜ਼ੁਲਮ ਦੇ ਜੋ ਮਾਰਨ ਛੂਕਾਂ।
ਵਿੱਚ ਪਤਾਲਾ ਜਾ ਕੇ ਲੁਕੇ ਕਈ ਅਤਿਆਚਾਰੀ, ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਨਿਰਬਲ ਤੇ ਮਜਲੂਮ ਨੂੰ ਲੁੱਟ ਗਏ ਜਰਵਾਣੇ, ਰਾਖੇ ਖਾਂਦੇ ਖੇਤ ਨੂੰ ਸਭ ਵਿਗੜੇ ਤਾਣੇ।
ਜ਼ੁਲਮ ਕਮਾਉਣ ਗਰੀਬ ਉੱਤੇ ਹਾਕਮ ਹੰਕਾਰੀ, ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਖੁਸ਼ੀ 'ਚ ਆ ਕੇ ਦੇਵਤੇ ਸੀ ਫੁੱਲ ਬਰਸਾਉਂਦੇ, ਪਰੀਆਂ ਮੰਗਲ ਗਾਉਂਦੀਆਂ ਸਭ ਜਸ਼ਨ ਮਨਾਉਂਦੇ।
ਖੁਸ਼ੀਆਂ ਦੇ ਵਿੱਚ ਝੂਮਦੀ ਏ ਖਲਕਤ ਸਾਰੀ, ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਭਰਮਵਾਦ ਸੀ ਪੈ ਗਿਆ ਜਨਤਾ ਤੇ ਭਾਰੂ, ਵਰਨ ਵੰਡ ਦੀ ਸੱਚ ਸੀ ਗਰੀਬਾਂ ਤੇ ਮਾਰੂ।
ਪੰਡਤਾ ਧਾਈ ਭਰਮ ਵਿੱਚ ਸੀ ਦੁਨੀਆ ਸਾਰੀ, ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਵੀਹ ਰੁਪਏ ਖਰਚ ਕੇ ਇੱਕ ਕਰਮ ਕਮਾਇਆ, ਭੁੱਖੇ ਸਾਧੂ ਵੇਖ ਕੇ ਫਿਰ ਅੰਨ ਛਕਾਇਆ।
ਸੱਚਾ ਸੌਦਾ ਕਰ ਲਿਆ ਬਣੇ ਨੇਕ ਵਪਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਮੱਝਾਂ ਚਾਰਨ ਤੁਰ ਪਿਆ ਇਸ ਜੱਗ ਦਾ ਵਾਲੀ, ਦੁਨੀਆ ਨਾਲੋਂ ਵੱਖ ਹੈ ਉਹਦੀ ਚਾਲ ਨਿਰਾਲੀ।
ਬਣੀਆਂ ਰਸ਼ਾਵਾਂ ਕੀਤੀਆਂ ਜਦ ਫਨ ਖਲਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਦੁਨੀਆ ਨੂੰ ਸਮਝਾਉਣ ਲਈ ਫਿਰ ਹੋਏ ਰਵਾਨਾ, ਹਰ ਪਲ ਸੰਗੀ ਨਾਲ ਸੀ ਸਾਥੀ ਮਰਦਾਨਾ।
ਦੀਪ ਭੜਿੰਗੜੀ ਵਾਲਿਆ ਜਾਈਏ ਬਲਿਹਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ। ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਦੁਨੀਆ ਤਾਰਨ ਆ ਗਿਆ ਨਾਨਕ ਨਿਰੰਕਾਰੀ।
ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਬੁਲਾਓ ਫਤਿਹ ਦੇ ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ।